ਖਾਲਸਾ ਰਾਜ ਦੇ ਆਖਰੀ ਸਿਪਾਹੀ ਸਰਦਾਰ ਸ਼ਾਮ ਸਿੰਘ ਅਟਾਰੀ ਆਪਣੇ ਡੁੱਬਦੇ ਰਾਜ ਨੂੰ ਬਚਾਉਣ ਲਈ ਅੱਜ ਆਖਰੀ ਵਾਰ ਪਲੰਘ ਤੋਂ ਉੱਠਦੇ ਹਨ ਤੇ ਗੁਸਲਖਾਨੇ ਵੱਲ ਨੂੰ ਚਾਲਾ ਪਾ ਦਿੰਦੇ ਨੇ। ਉੱਥੇ ਜਾ ਕੇ ਜਦੋਂ ਕੇਸਾਂ 'ਚ ਪਾਣੀ ਪਾਉਂਦੇ ਆ ਤੇ ਆਨੰਦ 'ਚ ਆ ਕੇ ਜ਼ੋਰ-ਜ਼ੋਰ ਦੀ ਹੱਸਦੇ ਆ। ਇਹ ਵਰਤਾਰਾ ਦੇਖ ਕੇ ਉਹਨਾਂ ਦੀ ਸਿੰਘਣੀ ਕਹਿੰਦੀ, "ਤੁਹਾਡੇ ਇਸ ਹਾਸੇ ਦਾ ਕਾਰਨ ਕੀ ਹੈ?" ਸਰਦਾਰ ਸਾਹਿਬ ਆਪਣੀ ਸਿੰਘਣੀ ਨੂੰ ਜਵਾਬ ਦਿੰਦੇ ਆ ਕਿ ਹਰ ਇੱਕ ਬੰਦਾ ਆਪਣੀ ਜ਼ਿੰਦਗੀ 'ਚ ਤਿੰਨ ਇਸ਼ਨਾਨ ਜ਼ਰੂਰ ਕਰਦਾ ਹੈ, ਇੱਕ ਜਨਮ ਵੇਲੇ, ਦੂਜਾ ਆਨੰਦ ਕਾਰਜ ਵੇਲੇ ਤੇ ਤੀਜਾ ਉਹਦੇ ਅਕਾਲ ਚਲਾਣੇ ਵੇਲੇ। ਤੇ ਅਕਾਲ ਚਲਾਣੇ ਵੇਲੇ ਉਹਦੇ ਘਰ ਦੇ ਉਹਦਾ ਇਸ਼ਨਾਨ ਕਰਦੇ ਆ, ਪਰ ਜਿਹੜੇ ਸੂਰਮੇ ਹੁੰਦੇ ਆ, ਉਹ ਜੰਗ ਦੇ ਮੈਦਾਨ 'ਚ ਸ਼ਹੀਦ ਹੁੰਦੇ, ਉਹ ਆਪਣਾ ਇਸ਼ਨਾਨ ਆਪ ਕਰਕੇ ਜਾਂਦੇ। ਮੈਂ ਇਸ ਕਰਕੇ ਆਨੰਦ 'ਚ ਹਾਂ ਕਿ ਮੈਂ ਵੀ ਆਪਣਾ ਇਸ਼ਨਾਨ ਆਪ ਕਰਕੇ ਜਾ ਰਿਹਾ ਹਾਂ।